ਕੋਈ ਖੰਡ ਪਿਆਲਾ ਦੇਵੇ, ਮੂੰਹੋਂ ਕੋਹੜ ਭਜਾਵੇ, ਮੇਰੀ ਮਾਂ ਬੋਲੀ ਨੂੰ ਕੋਈ ਸ਼ਹਿਰ ਚਟਾਵੇ। ਕਿਸ ਦੀ ਨਜ਼ਰ ਲੱਗੀ ਹੈ ਕੋਈ ਮਿਰਚਾਂ ਵਾਰੋ, ਕਿਸ ਦੀ ਨਜ਼ਰ ਲੱਗੀ ਹੈ ਕੋਈ ਮਿਰਚਾਂ ਵਾਰੋ, ਸਰਸਵਤੀਏ ਹੋ ਜਾਵੇ ਕੋਈ ਨਜ਼ਰ ਉਤਾਰੋ। ਇਹ ਜ਼ਹਿਨ 'ਚ ਵਸਿਆ ਕੋੜਾ ਬਣ ਕੇ, ਇਹ ਜ਼ਹਿਨ 'ਚ ਵਸਿਆ ਕੋੜਾ ਬਣ ਕੇ, ਸੀਨੇ ਅੰਦਰ ਵੱਜਿਆ ਹਥੌੜਾ ਬਣ ਕੇ। ਕੋਈ ਗੱਲ ਹੋਵੇ ਜਾਂ ਕਿਧਰੇ ਵੀ ਹੋਵੇ ਲੜਾਈ, ਕੋਈ ਗੱਲ ਹੋਵੇ ਜਾਂ ਕਿਧਰੇ ਵੀ ਹੋਵੇ ਲੜਾਈ, ਮਾਂ ਭੈਣ ਦੀ ਹਰ ਵੇਲੇ ਹੀ ਸ਼ਾਮਤ ਆਈ। ਗੱਲ ਗੱਲ ਦੇ ਵਿੱਚ ਇਸ ਨੂੰ ਨੰਗਿਆ ਕੀਤਾ, ਸੂਲੀ ਤੇ ਫਿਰ ਇਸ ਨੂੰ ਟੰਗਿਆ ਕੀਤਾ। ਆਪਣੀ ਮਾਂ ਬੋਲੀ ਦਾ ਹਰ ਵੇਲੇ ਚਰਚਾ, ਆਪਣੇ ਮੂੰਹੋਂ ਆਪ ਹੀ ਸੀ ਗੰਦਿਆ ਕੀਤਾ। ਗੰਦਿਆ ਕੀਤਾ ਚਾਰ ਚੁਫੇਰਾ, ਹੁਣ ਕਿਹੜੇ ਪਾਸੇ ਲਾਈਏ ਗੇੜਾ। ਕਿੰਨਾ ਲੰਘ ਗਏ ਹਾਂ ਅੱਗੇ, ਹੁਣ ਪਰਤਣ ਦੀ ਲੋੜ ਬੜੀ ਹੈ। ਹੁਣ ਸਿੱਖਣਾ ਹੈ ਮਾਂ ਬੋਲੀ ਨੂੰ, ਇਹ ਸਿੱਖਣ ਦੀ ਥੋੜ ਬੜੀ ਹੈ। ਹੋਣ ਪੰਜਾਬੀ ਡੇਢ ਸੌ ਜਾਂ ਹੋਣ ਕਰੋੜਾਂ, ਹੋਣ ਪੰਜਾਬੀ ਡੇਢ ਸੌ ਜਾਂ ਹੋਣ ਕਰੋੜਾਂ, ਡੁੱਬ ਜਾਂਦੇ ਅਸੀਂ ਮਰ ਜਾਂਦੇ ਇਹ ਸੋਚ ਕੇ ਬੀਬਾ, ਪਰ ਚੱਪਣੀ 'ਚ ਰੱਖਿਆ ਸੀ ਪਾਣੀ ਥੋੜ੍ਹਾ। ਮੈਂ ਇੱਕ ਹਿੰਦੀ ਦੀ ਨਜ਼ਮ ਪੇਸ਼ ਕਰਨ ਜਾ ਰਿਹਾ ਜੀ। ਇਹ ਤਾਂ ਪੰਡਿਤ ਜੀ ਨੇ ਆਪਣੇ ਪੰਜਾਬੀ ਦੇ ਵਿੱਚ ਕੀਤਾ, ਮੈਂ ਕਿਹਾ ਚਲੋ ਇਹ ਨਜ਼ਮ ਪੇਸ਼ ਕਰਦੇ ਹਾਂ ਜੀ। ਹਾਂਜੀ, ਛੋਟੀ ਜਿਹੀ। ਮੈਂ ਹਿੰਦੀ ਦੇ ਵਿਸ਼ੇਸ਼ ਪੇਸ਼ ਕਰ ਰਿਹਾ ਜੀ ਨਜ਼ਮ। जब उसने अपने कांधे के ऊपर से घुमाया था, जब उसने अपने कांधे के ऊपर से घुमाया था वो पल्लू अपने दुपट्टे का, जब उसने अपने कांधे के ऊपर से घुमाया था वो पल्लू अपने दुपट्टे का, बड़े जोर से लगा था वो मेरी आंख में वो आखिरी छोर उसके दुपट्टे का। थोड़ी तवज्जो चाहूंगा जी। वैसे तो कोई बात नहीं थी, वैसे तो कोई बात नहीं थी, इतनी भी रफ्तार नहीं थी, वैसे तो कोई बात नहीं थी, इतनी भी रफ्तार नहीं थी, उसके हाथों से जो छूटा मैं हुआ शिकार दुपट्टे का। चलो किसी बहाने वो पास तो आए, तवज्जो चाहूंगा जी। चलो किसी बहाने वो पास तो आए, हमदम जैसे साथ मिला। चलो किसी बहाने वो पास तो आए, हमदम जैसे साथ मिला, उनके होठों की गर्मी से आंख को मेरे आराम मिला। बहुत सुकून मिला था मुझको, बहुत सुकून मिला था मुझको जब रखा हाथ दुपट्टे का। मतला दोबारा पेश करने जा रहा हूँ। जब उसने अपने कांधे के ऊपर से घुमाया था वो पल्लू अपने दुपट्टे का, बड़े जोर से लगा था वो मेरी आंख में वो आखिरी छोर उसके दुपट्टे का। अब गुजरेंगे कब गुजरेंगे, अब गुजरेंगे कब गुजरेंगे, इसी ताक में रहता हूँ। अब गुजरेंगे कब गुजरेंगे, इसी ताक में रहता हूँ। हरदम उनकी आस है रहती, प्यासा प्यासा रहता हूँ। कभी तो उनका दीदार हो जाए, कभी तो उनका दीदार हो जाए और उनके लाल दुपट्टे का। काश कोई ऐसी बात हो जाए, काश कोई ऐसी बात हो जाए, मेरी उनसे मुलाकात हो जाए। काश कोई ऐसी बात हो जाए, मेरी उनसे मुलाकात हो जाए, मैं निकालूं जो फंस जाए साइकिल में पल्लू दुपट्टे का। शुक्रिया।
ਵਾਹ।
मैं।
ਕਿ ਆਪਣੀ ਧੁਨ 'ਚ ਮਸਤ ਲਹਿਰਾਉਂਦੀਆਂ ਤੁਰੀਆਂ ਆਉਂਦੀਆਂ ਆਪਣੇ ਕਿਨਾਰੇ ਨੂੰ ਮਿਲਣ ਗਲ ਲਾਉਂਦੀਆਂ ਛੱਲਾਂ।
ਛੱਲਾਂ।
ਆਪਣੀ ਧੁਨ 'ਚ ਮਸਤ ਲਹਿਰਾਉਂਦੀਆਂ ਤੁਰੀਆਂ ਆਉਂਦੀਆਂ ਆਪਣੇ ਕਿਨਾਰੇ ਨੂੰ ਮਿਲਣ ਗਲ ਲਾਉਂਦੀਆਂ ਛੱਲਾਂ। ਸਿਰ ਜੋੜ ਕੇ ਕਿਨਾਰੇ ਨਾਲ ਕਰਦੀਆਂ ਗੱਲਾਂ, ਸਿਰ ਜੋੜ ਕੇ ਕਿਨਾਰੇ ਨਾਲ ਕਰਦੀਆਂ ਗੱਲਾਂ, ਪਤਾ ਨਹੀਂ ਕੰਨ 'ਚ ਕਿਨਾਰੇ ਨੂੰ ਕੀ ਕਹਿੰਦੀਆਂ ਛੱਲਾਂ। ਪਤਾ ਨਹੀਂ ਕੰਨ 'ਚ ਕਿਨਾਰੇ ਨੂੰ ਕੀ ਕਹਿੰਦੀਆਂ ਛੱਲਾਂ। ਛੂਹ ਕੇ ਕਿਨਾਰੇ ਨੂੰ ਇੱਕਦਮ ਮੁੜਦੀਆਂ, ਛੂਹ ਕੇ ਕਿਨਾਰੇ ਨੂੰ ਇੱਕਦਮ ਮੁੜਦੀਆਂ, ਪਤਾ ਨਹੀਂ ਜਾਂਦੇ ਜਾਂਦੇ ਕਿਨਾਰੇ ਨੂੰ ਕੀ ਕਹਿ ਕਹਿ ਜਾਂਦੀਆਂ ਛੱਲਾਂ। ਪਤਾ ਨਹੀਂ ਜਾਂਦੇ ਜਾਂਦੇ ਕਿਨਾਰੇ ਨੂੰ ਕੀ ਕਹਿ ਜਾਂਦੀਆਂ ਛੱਲਾਂ। ਕਿ ਵਿੱਚ ਸਮੁੰਦਰ ਕੀ ਹਲਚਲ ਚੱਲ ਰਹੀ, ਵਿੱਚ ਸਮੁੰਦਰ ਕੀ ਹਲਚਲ ਚੱਲ ਰਹੀ, ਲੱਗਦਾ ਦੱਸਣ ਆਉਂਦੀਆਂ ਭੱਜ ਭੱਜ ਕਿਨਾਰੇ ਨੂੰ ਛੱਲਾਂ।
ਵਾਹ।
ਹੱਥ ਲਾ ਕੇ ਕੰਢਿਆਂ ਨੂੰ ਕਹਿ ਕੇ ਬਸ ਗਈਆਂ ਤੇ ਹੁਣੇ ਆਈਆਂ, ਚਲੇ ਜਾਂਦੀਆਂ ਪਿੱਛੇ ਮੁੜ ਮੁੜ ਦੇਖਦੀਆਂ ਛੱਲਾਂ। ਹੱਥ ਲਾ ਕੇ ਕੰਢਿਆਂ ਨੂੰ ਕਹਿ ਕੇ ਬਸ ਗਈਆਂ ਤੇ ਹੁਣੇ ਆਈਆਂ, ਚਲੇ ਜਾਂਦੀਆਂ ਪਿੱਛੇ ਮੁੜ ਮੁੜ ਦੇਖਦੀਆਂ ਛੱਲਾਂ। ਛੇਤੀ ਹੀ ਫਿਰ ਮੜਕ ਨਾਲ ਤੁਰੀਆਂ ਆਉਂਦੀਆਂ ਕਿਨਾਰੇ ਵੱਲ, ਆਪਣਾ ਵਾਅਦਾ ਨਿਭਾਉਂਦੀਆਂ ਛੱਲਾਂ। ਗੇੜੇ ਮਾਰ ਮਾਰ ਕਿਨਾਰੇ ਵੱਲ ਨਾ ਥੱਕਦੀਆਂ, ਚਾਂਦੀ ਨੁਮਾ ਚਮਕਦੀਆਂ ਛੱਲਾਂ। ਗੇੜੇ ਮਾਰ ਮਾਰ ਕਿਨਾਰੇ ਵੱਲ ਨਾ ਥੱਕਦੀਆਂ, ਚਾਂਦੀ ਨੁਮਾ ਚਮਕਦੀਆਂ ਛੱਲਾਂ। ਕਿ ਦੇਖ ਕੇ ਚੰਦ ਪੁੰਨਿਆਂ ਦਾ ਭਰਮਾ ਗਈਆਂ ਛੱਲਾਂ। ਦੇਖ ਕੇ ਚੰਦ ਪੁੰਨਿਆਂ ਦਾ ਭਰਮਾ ਗਈਆਂ ਛੱਲਾਂ। ਛਟਪਟਾਉਂਦੀਆਂ ਉਛਲਦੀਆਂ ਛਾਲਾਂ ਮਾਰਦੀਆਂ ਛੱਲਾਂ। ਆਪੇ ਤੋਂ ਬਾਹਰ ਹੋ ਕੇ ਬੇਕਾਬੂ ਕਿਨਾਰੇ ਤੋੜ ਕੇ ਆਪਣੇ ਭੱਜ ਪਈਆਂ ਚੰਦ ਨੂੰ ਮਿਲਣ ਛੱਲਾਂ। ਕਿਨਾਰੇ ਤੋੜ ਕੇ ਆਪਣੇ ਭੱਜ ਪਈਆਂ ਚੰਦ ਨੂੰ ਮਿਲਣ ਛੱਲਾਂ। ਮਿਲਿਆ ਨਾ ਚੰਦ, ਭਟਕਦੀਆਂ ਰਹਿ ਗਈਆਂ ਮ੍ਰਿਗ ਤ੍ਰਿਸ਼ਨਾ 'ਚ ਛੱਲਾਂ। ਮਿਲਿਆ ਨਾ ਚੰਦ, ਭਟਕਦੀਆਂ ਰਹਿ ਗਈਆਂ ਮ੍ਰਿਗ ਤ੍ਰਿਸ਼ਨਾ 'ਚ ਛੱਲਾਂ। ਜਿਸ ਕਿਨਾਰੇ ਨਾਲ ਨਿੱਤ ਉੱਠਦੀਆਂ ਬਹਿੰਦੀਆਂ ਮਿਲਦੀਆਂ ਗਲ ਲਾਉਂਦੀਆਂ ਸੀ ਛੱਲਾਂ। ਜਿਸ ਕਿਨਾਰੇ ਨਾਲ ਨਿੱਤ ਉੱਠਦੀਆਂ ਬਹਿੰਦੀਆਂ ਮਿਲਦੀਆਂ ਗਲ ਲਾਉਂਦੀਆਂ ਸੀ ਛੱਲਾਂ। ਆਪਣੇ ਉਸ ਕਿਨਾਰੇ ਨੂੰ ਹੀ ਕੰਵਲ ਛੱਡ ਕੇ ਖੋਰਾ ਲਾ ਕੇ ਛਲ ਗਈਆਂ ਛੱਲਾਂ।
ਵਾਹ ਜੀ।
ਆਪਣੇ ਉਸ ਕਿਨਾਰੇ ਨੂੰ ਹੀ ਛੱਡ ਕੇ ਖੋਰਾ ਲਾ ਕੇ ਛਲ ਗਈਆਂ ਛੱਲਾਂ। ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ।